ਮੁੱਖ ਮੰਤਰੀ ਪੰਜਾਬ ਨੇ ਲੇਟ ਰਾਤ ਤਕਰੀਬਨ 9 ਤੋਂ ਪਲੱਸ ਸਿੱਧੀ ਗੱਲਬਾਤ ਕੀਤੀ ਆ। ਸਰਦਾਰ ਡੱਲੇਵਾਲ ਸਾਹਿਬ ਤੇ ਮੈਂ ਖੁਦ ਉਸ ਜਿਹੜੀ Whatsapp conference ਸੀਗੀ ਉਹਦੇ ਵਿੱਚ ਸੀਗੇ। ਕਿਸਾਨ ਮਜ਼ਦੂਰ ਮੋਰਚਾ SKM ਗੈਰ ਰਾਜਨੀਤਿਕ ਨਾਲ ਕੱਲ ਮੁੱਖ ਮੰਤਰੀ ਪੰਜਾਬ ਨੇ ਲੇਟ ਰਾਤ ਤਕਰੀਬਨ 9 ਤੋਂ ਪਲੱਸ ਸਿੱਧੀ ਗੱਲਬਾਤ ਕੀਤੀ ਆ। ਸਰਦਾਰ ਡੱਲੇਵਾਲ ਸਾਹਿਬ ਤੇ ਮੈਂ ਖੁਦ ਉਸ ਜਿਹੜੀ Whatsapp conference ਸੀਗੀ ਉਹਦੇ ਵਿੱਚ ਸੀਗੇ। ਹੋਰ DGP Punjab ਤੇ ADGP ਤੇ ਹੋਰ ਵੀ ਆਫੀਸਰ ਸਾਹਿਬਾਨ ਸੀਗੇ। ਉਹਦੇ 'ਚ ਲਗਭਗ ਦੋ ਵਾਰੀ ਮੇਰੇ ਖਿਆਲ 10-10 ਮਿੰਟ 15-15 ਮਿੰਟ ਗੱਲਬਾਤ ਹੋਈ ਆ ਵੀ ਮੈਂ ਪੂਰਾ ਜ਼ੋਰ ਲਾ ਰਿਹਾ ਵਾਂ ਵੀ ਤੁਸੀਂ ਦਿੱਲੀ ਅੰਦੋਲਨ ਵਾਸਤੇ ਜਾ ਰਹੇ ਜੇ ਤੇ ਉਸ ਵਾਸਤੇ ਕਿਸਾਨਾਂ ਨਾਲ ਬਹਿ ਕੇ ਜਿਹੜੀ ਗੱਲਬਾਤ ਆਪਣੀ ਹੋ ਸਕੇ। ਮੈਂ ਪਹਿਲੋਂ ਡੀਓ ਲੀਡਰ ਵੀ ਲਿਖੇ ਸੀਗੇ, ਮੁੱਖ ਮੰਤਰੀ ਪੰਜਾਬ ਦਾ ਕਹਿਣਾ ਸੀ। ਚਲੋ ਸਾਡਾ ਸੀਗਾ ਵੀ ਕੋ ਕੇਂਦਰ ਆਪਣੇ ਮਿਨਿਸਟਰ ਭੇਜੇ, ਤੇ ਜਿਹੜੀ ਵਰਬਲੀ ਗੱਲ ਹੋਈ ਸੀ ਵੀ ਤਿੰਨ ਮਿਨਿਸਟਰ ਵਿੱਚ ਆਉਣਗੇ, ਜਿੱਦਾਂ ਅਰਜੁਨ ਮੁੰਡਾ ਜੀ, ਪਿਊਸ਼ ਗੋਇਲ ਤੇ ਕੇਂਦਰੀ ਰਾਜ ਮੰਤਰੀ ਆ, ਉਹਨਾਂ ਦੀ ਗੱਲਬਾਤ ਹੋਈ ਸੀ। ਤੋ ਤਕਰੀਬਨ ਜਿਹੜਾ ਚਿੱਠੀ ਸਰਕਾਰ ਨੇ ਭੇਜੀ ਆ ਸਾਨੂੰ, ਉਹਦਾ ਐਡਰੈਸ ਸੋਧਣ ਵਾਲਾ ਸੀ। ਮੈਂ ਉਹਦਾ ਵਿਸ਼ਾ ਤੁਹਾਨੂੰ ਦੱਸ ਦਿੰਦਾ ਵੀ ਕਿਸਾਨੀ ਮੁੱਦਿਆਂ ਤੇ ਚਰਚਾ ਕਰਨ ਲਈ ਕੇਂਦਰੀ ਟੀਮ ਪੰਜਾਬ ਦਾ ਦੌਰਾ ਕਰ ਰਹੀ ਹੈ। ਜਿਹੜੇ ਓਨਰਸ ਨੇ ਉਹਨਾਂ ਨਾਲ ਗੱਲਬਾਤ ਹੋਵੇਗੀ। ਠੀਕ ਹੈ ਜੀ, ਜਿਹੜੀ ਇਹ ਇਕੱਲੀ ਹੋਈ ਆ। ਤੇ 5 ਵਜੇ ਪੰਜਾਬ ਭਵਨ ਸੈਕਟਰ 3 ਚੰਡੀਗੜ੍ਹ ਵਿਖੇ ਮੀਟਿੰਗ ਵਿੱਚ ਸ਼ਾਮਲ ਹੋਵੋ। ਇਹ ਜਿਹੜੀ ਚਿੱਠੀ ਸੀ ਉਹ 'ਚ ਕੋਈ ਨਾਂ ਸਿਧਾਈ ਕਰਨ ਵਾਲੀ ਸੀ, ਉਹ ਮੈਂ ਤਾਂ ਸਾਡਾ ਦੋਵਾਂ ਫੋਰਮਾਂ ਦਾ ਵਫਦ ਅੱਜ ਚੰਡੀਗੜ੍ਹ ਜਿਹੜੀ ਆ ਉਹ ਗੱਲਬਾਤ ਕਰਨ ਵਾਸਤੇ ਜਾਊਗਾ। ਔਰ ਬਾਕੀ ਠੀਕ ਆ ਗੱਲਬਾਤ ਕੀ ਬਣਦੀ ਆ। ਬਾਕੀ ਪੰਜਾਬ ਦੇ ਦੇਸ਼ ਦੇ ਸਾਰੇ ਕਿਸਾਨਾਂ ਨੂੰ ਬੇਨਤੀ ਆ ਵੀ ਆਪਣੀਆਂ ਤਿਆਰੀਆਂ ਇਸੇ ਤਰ੍ਹਾਂ ਰੱਖਣ। ਠੀਕ ਆ, ਕੇਂਦਰ ਗੱਲ ਕਰਦਾ ਚੰਗੀ ਗੱਲ ਆ। ਮੁੱਖ ਮੰਤਰੀ ਪੰਜਾਬ ਨੇ ਇਹ ਅੱਗੇ ਆ ਕੇ ਇਹ ਗੱਲਬਾਤ ਕਰਵਾਈ ਆ, ਉਹ ਸੀਰੀਅਸ ਨੇ, ਉਹਨਾਂ ਕਿਹਾ ਇਹ ਚੰਗੀ ਗੱਲ ਹੈਗੀ ਆ। ਤੇ ਇਹ ਦੇਖਦੇ ਆ ਗੱਲਬਾਤ ਤੋਂ ਬਾਅਦ ਕੀ ਨਿਕਲੂਗਾ। ਧੰਨਵਾਦ।